ਗਾਂਧੀ ਨੇ ਕਿਸੇ ਵਕਤ ਯੰਗ ਇੰਡੀਆ ਅਖਬਾਰ ਦੇ ਵਿੱਚ ਇੱਕ ਬਿਆਨ ਲਵਾਇਆ, ਪੁਰਾਣੇ ਸਮੇਂ ਦੀ ਗੱਲ ਹੈ, ਕਿ ਗੁਰੂ ਗੋਬਿੰਦ ਸਿੰਘ ਇੱਕ ਭੁੱਲਿਆ ਰਹਿਬਰ ਆ। ਗੁਰੂ ਗੋਬਿੰਦ ਸਿੰਘ ਭੁੱਲਿਆ ਰਹਿਬਰ ਆ। ਹੋਵੇ ਰਹਿਬਰ ਤੇ ਉਹਦੇ ਹੱਥ 'ਚ ਕਿਰਪਾਨ ਕੀ ਕਰਦੀ ਆ? ਹੋਵੇ ਗੁਰੂ ਤੇ ਉਹਦੇ ਹੱਥ 'ਚ ਕਿਰਪਾਨ ਕੀ ਕਰਦੀ? ਮੈਂ ਕਹਾਂਗਾ ਵੀ ਗੁਰੂ ਗੋਬਿੰਦ ਸਿੰਘ ਇੱਕ ਭੁੱਲਿਆ ਸੀ। ਸਾਡੀ ਕੌਮ ਦੀ ਖੁਸ਼ਕਿਸਮਤੀ ਆ, ਸਾਡੇ ਕੋਲ ਪ੍ਰਿੰਸੀਪਲ ਗੰਗਾ ਸਿੰਘ ਵਰਗਾ ਵਿਦਵਾਨ ਹੈਗਾ। ਗਾਂਧੀ ਨਗਰ ਜਾ ਕੇ ਤੇ ਗਾਂਧੀ ਘੇਰ ਲਿਆ ਅਗਲਿਆਂ ਨੇ। ਕਹਿੰਦੇ, ਗਾਂਧੀ, ਇੱਥੇ ਬਹਿ ਕੇ ਕੁਝ ਗੱਲਾਂ ਦਾ ਜਵਾਬ ਦੇ, ਤੈਨੂੰ ਗੁਰੂ ਗੋਬਿੰਦ ਸਿੰਘ ਦੇ ਹੱਥ 'ਚ ਫੜੀ ਕਿਰਪਾਨ ਚੁੱਭਦੀ ਆ? ਕਹਿੰਦਾ, ਭਗਵਾਨ ਏ। ਗਾਂਧੀ ਕਹਿੰਦਾ ਕਹਿੰਦਾ ਭਗਵਾਨ ਏ, ਭਗਵਾਨ ਦੇ ਹੱਥ 'ਚ ਕਿਰਪਾਨ ਕੀ ਕਰਦੀ ਏ? ਪ੍ਰਿੰਸੀਪਲ ਗੰਗਾ ਸਿੰਘ ਕਹਿੰਦਾ, ਤੈਨੂੰ ਪਰਸ਼ੂਰਾਮ ਦੇ ਹੱਥ 'ਚ ਕੁਹਾੜਾ ਨਹੀਂ ਦਿਸਦਾ? ਭਗਵਾਨ ਏ, ਉਹਦੇ ਹੱਥ 'ਚ ਕੁਹਾੜਾ ਕੀ ਕਰਦਾ? ਤੈਨੂੰ ਸ਼੍ਰੀ ਰਾਮਚੰਦਰ ਦੇ ਹੱਥ 'ਚ ਫੜਿਆ ਤੀਰ ਕਮਾਨ ਨਹੀਂ ਦਿਸਦਾ? ਉਹ ਵੀ ਤੇ ਭਗਵਾਨ ਏ, ਉਹਨੇ ਤੀਰ ਕਮਾਨ ਕਿਉਂ ਫੜਿਆ? ਤੈਨੂੰ ਕ੍ਰਿਸ਼ਨ ਦੀ ਉਂਗਲ ਤੇ ਚੜਿਆ ਸੁਦਰਸ਼ਨ ਚੱਕਰ ਕਿਉਂ ਨਹੀਂ ਦਿਸਦਾ? ਉਹ ਵੀ ਤੇ ਭਗਵਾਨ ਆ, ਚੱਕ ਸ਼ਸਤਰ ਤੇ ਉਹਦੇ ਹੱਥਾਂ 'ਚ ਵੀ ਹੈਗਾ। ਅਸਲ ਵਿੱਚ ਗੁਰੂ ਗੋਬਿੰਦ ਸਿੰਘ ਇੱਕ ਡਾਕਟਰ ਆ। ਬੰਦੇ ਚੌਂਕ 'ਚ ਲੜ ਪੈਣ, ਬੰਦੇ ਚੌਂਕ 'ਚ ਲੜ ਪੈਣ ਤੇ ਇੱਕ ਦੂਜੇ ਦੇ ਢਿੱਡ ਵਿੱਚ ਛੁਰਾ ਮਾਰ ਕੇ ਬੰਦੇ ਨੂੰ ਫੱਟੜ ਕਰਤਾ। ਬੰਦਾ ਲੈ ਗਏ ਹਸਪਤਾਲ, ਕ੍ਰਿਮੀਨਲ ਨੇ ਵੀ ਢਿੱਡ ਹੀ ਪਾੜਿਆ। ਬੰਦਾ ਹਸਪੀਟਲ ਲੈ ਗਏ ਤੇ ਡਾਕਟਰ ਨੇ ਇੱਕੋ ਗੱਲ ਆਖੀ ਵੀ ਇਹਦਾ ਢਿੱਡ ਪਾੜ ਕੇ ਆਪਰੇਸ਼ਨ ਕਰਨਾ ਪੈਣਾ। ਹੁਣ ਢਿੱਡ ਡਾਕਟਰ ਨੇ ਵੀ ਪਾੜਨਾ ਵਾ। ਸਮਝਣ ਦਾ ਯਤਨ ਕਰਿਓ, ਕ੍ਰਿਮੀਨਲ ਬੰਦੇ ਨੇ ਵੀ ਢਿੱਡ ਪਾੜਿਆ ਵਾ ਤੇ ਵੈਂਟੀਲੇਟਰ ਤੇ ਡਾਕਟਰ ਨੇ ਵੀ ਢਿੱਡ ਪਾੜਨਾ ਵਾ। ਫਰਕ ਇਹ ਆ ਕਿ ਡਾਕਟਰ ਦੇ ਹੱਥ 'ਚ ਫੜਿਆ ਸ਼ਸਤਰ ਬੰਦੇ ਨੂੰ ਜ਼ਿੰਦਗੀ ਦੇਵੇਗਾ ਤੇ ਕ੍ਰਿਮੀਨਲ ਦੇ ਹੱਥ 'ਚ ਫੜਿਆ ਸ਼ਸਤਰ ਬੰਦੇ ਨੂੰ ਮੌਤ ਦੇਵੇਗਾ। ਗੁਰੂ ਗੋਬਿੰਦ ਸਿੰਘ ਉਹ ਡਾਕਟਰਾਂ ਦਾ ਡਾਕਟਰ ਆ ਜਿਨੇ ਇਸ ਦੇਸ਼ ਦੇ ਹੱਡਾਂ 'ਚੋਂ ਗੁਲਾਮੀ ਦੀ ਪੀਕ ਕੱਢ ਕੇ ਇਸ ਦੇਸ਼ ਨੂੰ ਆਜ਼ਾਦੀ ਦਾ ਸੂਰਜ ਵਿਖਾਇਆ। ਜੇ ਦੇਸ਼ ਦੇਸ਼ ਨਾ ਹੋਤਾ, ਅਗਰ ਪਿਤਾ ਦਸ਼ਮੇਸ਼ ਨਾ ਹੋਤਾ।